ਇਹ ਬਿਲਕੁਲ ਡੀਸੈਂਟਰਲਾਈਜ਼ ਕਰਕੇ ਉਹਨੂੰ ਵੀ ਵਧਾ ਰਹੇ ਹਾਂ।
ਤੇ ਮੈਂ ਮੀਡੀਆ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡਾ ਜਿਹੜਾ ਇਹ ਸਾਡਾ ਸੁਨੇਹਾ ਹੈਗਾ ਇਹ ਲੋਕਾਂ ਤੱਕ ਪਹੁੰਚਾਓਗੇ, ਜੇ ਲੋਕਾਂ ਨੂੰ, ਆਮ ਬੰਦੇ ਨੂੰ ਪਤਾ ਹੋਏਗਾ, ਤਾਂ ਉਹ ਵੀ ਇੰਪਾਵਰਡ ਫੀਲ ਕਰੇਗਾ ਕਿ ਸਾਡੀ ਸਰਕਾਰ ਸਾਡੇ ਵਾਸਤੇ ਕੀ ਕੁਛ ਕਰ ਰਹੀ ਹੈ।
ਤਾਂ ਕਿ ਜਿਹੜਾ ਅਸੀਂ ਉਹਦੀ ਪ੍ਰੀਵੈਂਸ਼ਨ ਵੀ ਕਰੀਏ ਤੇ ਉਹਨੂੰ ਜੇ ਹੋ ਜਾਏ ਤਾਂ ਉਹਦਾ ਜਿਹੜਾ ਹੈਗਾ ਅਰਲੀ ਡਾਇਗਨੋਜ਼ ਹੋ ਜਾਏ ਤੇ ਉਹਦਾ ਟਰੀਟਮੈਂਟ ਹੋ ਜਾਏ। ਸੋ ਇਹ ਸਾਡਾ ਜਿਹੜੀ ਹੈਗੀ ਆ ਕੋਸ਼ਿਸ਼। ਤੇ ਮੈਂ ਮੀਡੀਆ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡਾ ਜਿਹੜਾ ਇਹ ਸਾਡਾ ਸੁਨੇਹਾ ਹੈਗਾ ਇਹ ਲੋਕਾਂ ਤੱਕ ਪਹੁੰਚਾਓਗੇ, ਜੇ ਲੋਕਾਂ ਨੂੰ, ਆਮ ਬੰਦੇ ਨੂੰ ਪਤਾ ਹੋਏਗਾ, ਤਾਂ ਉਹ ਵੀ ਇੰਪਾਵਰਡ ਫੀਲ ਕਰੇਗਾ ਕਿ ਸਾਡੀ ਸਰਕਾਰ ਸਾਡੇ ਵਾਸਤੇ ਕੀ ਕੁਛ ਕਰ ਰਹੀ ਹੈ।
ਤੇ ਇਹ ਕੋਈ ਬੰਦਾ ਵੀ ਆਪਣੇ ਫਰਿੱਜ ਦੇ ਵਿੱਚ ਦੀ ਟਰੇ ਦੇ ਵਿੱਚ ਜਾਂ ਆਪਣੇ ਕੂਲਰ ਦੇ ਵਿੱਚ ਜਾਂ ਜਿਹੜਾ ਬਾਹਰ ਪਾਣੀ ਖੜਾ, ਕੋਈ ਸਟੈਗਨੈਂਟ ਵਾਟਰ ਹੈ, ਉਹਨਾਂ ਨੇ ਸਿਹਤ ਮਹਿਕਮੇ ਨੂੰ ਜਾਂ ਹੁਣ ਕਿਸੇ ਮਹਿਕਮੇ ਨੂੰ ਵੀ ਦੱਸਣਗੇ।
ਤੇ ਇਹ ਕੋਈ ਬੰਦਾ ਵੀ ਆਪਣੇ ਫਰਿੱਜ ਦੇ ਵਿੱਚ ਦੀ ਟਰੇ ਦੇ ਵਿੱਚ ਜਾਂ ਆਪਣੇ ਕੂਲਰ ਦੇ ਵਿੱਚ ਜਾਂ ਜਿਹੜਾ ਬਾਹਰ ਪਾਣੀ ਖੜਾ, ਕੋਈ ਸਟੈਗਨੈਂਟ ਵਾਟਰ ਹੈ, ਉਹਨਾਂ ਨੇ ਸਿਹਤ ਮਹਿਕਮੇ ਨੂੰ ਜਾਂ ਹੁਣ ਕਿਸੇ ਮਹਿਕਮੇ ਨੂੰ ਵੀ ਦੱਸਣਗੇ।
ਜਿੱਥੇ ਕਿਤੇ ਪਾਣੀ ਖੜਾ ਹੋਏਗਾ, ਸਾਡਾ ਸਟਾਫ ਜਾਏਗਾ ਉੱਥੇ, ਉਹਨੂੰ ਡਰੇਨ ਕਰੇਗਾ। ਜੇ ਡਰੇਨ ਨਹੀਂ ਕਰ ਸਕਦਾ ਤਾਂ ਸਾਡੇ ਕੋਲ ਲਾਰਵੀਸਾਈਡ ਸਪਰੇਅ ਹੈ ਜਾਂ ਬਰਨਟ ਵੈਜੀਟੇਬਲ ਆਇਲ ਪਾਏਗਾ। ਜੇ ਕੋਈ ਵੱਡਾ ਛੱਪੜ ਹੋਏਗਾ ਤਾਂ ਸਾਡੇ ਕੋਲੇ ਖਾਸ ਕਿਸਮ ਦੀ ਇੱਕ ਮੱਛੀ ਹੁੰਦੀ ਹੈ ਜਿਹਨੂੰ ਅਸੀਂ ਗੰਬੂਸੀਆ ਮੱਛੀ ਕਹਿੰਦੇ ਹਾਂ, ਉਹ ਅਸੀਂ ਪਾ ਦਿੰਦੇ ਹਾਂ, ਉਹਦੇ ਲਾਰਵੇ ਨੂੰ ਖਾ ਜਾਂਦੀ ਆ ਉਹ।
ਜਿੱਥੇ ਕਿਤੇ ਪਾਣੀ ਖੜਾ ਹੋਏਗਾ, ਸਾਡਾ ਸਟਾਫ ਜਾਏਗਾ ਉੱਥੇ, ਉਹਨੂੰ ਡਰੇਨ ਕਰੇਗਾ। ਜੇ ਡਰੇਨ ਨਹੀਂ ਕਰ ਸਕਦਾ ਤਾਂ ਸਾਡੇ ਕੋਲ ਲਾਰਵੀਸਾਈਡ ਸਪਰੇਅ ਆ ਜਾਂ ਬਰਨਟ ਵੈਜੀਟੇਬਲ ਆਇਲ ਪਾਏਗਾ।
ਅਤੇ ਇਹ ਬਹੁਤ ਸਾਰੀਆਂ ਮੈਯਰ ਸਾਡੀਆਂ ਹੈਗੀਆਂ ਅਤੇ ਸਾਨੂੰ ਲੱਗਦਾ ਕਿ Punjab ਦੇ ਵਿੱਚ ਅਸੀਂ ਜਿਹੜਾ ਡੈਂਗੀ ਅਤੇ ਜਿਹੜਾ ਚਿਕਨਗੁਨੀਆ ਹੈਗਾ, ਇਹਨੂੰ ਇਫੈਕਟਿਵਲੀ ਕੰਟਰੋਲ ਕਰਾਂਗੇ।
ਜੇ ਕੋਈ ਵੱਡਾ ਛੱਪੜ ਹੋਏਗਾ ਤਾਂ ਸਾਡੇ ਕੋਲੇ ਖਾਸ ਕਿਸਮ ਦੀ ਇੱਕ ਮੱਛੀ ਹੁੰਦੀ ਹੈ ਜਿਹਨੂੰ ਅਸੀਂ ਗੰਬੂਸੀਆ ਮੱਛੀ ਕਹਿੰਦੇ ਹਾਂ, ਉਹ ਅਸੀਂ ਪਾ ਦਿੰਦੇ ਹਾਂ, ਉਹਦੇ ਲਾਰਵੇ ਨੂੰ ਖਾ ਜਾਂਦੀ ਆ ਉਹ।
ਔਰ ਸਾਡੇ ਆਲਰੇਡੀ 6 ਜ਼ਿਲ੍ਹੇ ਜਿਹੜੇ ਹੈਗੇ ਆ, ਉਹਨਾਂ 'ਚ ਪਿਛਲੇ ਸਾਲ ਇੰਡੀਜੀਨਸ ਕੋਈ ਮਤਲਬ ਇੰਡੀਜੀਨਸ ਦਾ ਮਤਲਬ ਹੁੰਦਾ ਕਿ ਉਹਨਾਂ ਦੇ ਆਪਣੇ ਕਿਸੇ ਬੰਦੇ ਨੂੰ ਨਹੀਂ ਹੋਇਆ।
ਅਤੇ ਇਹ ਬਹੁਤ ਸਾਰੀਆਂ ਮੈਯਰ ਸਾਡੀਆਂ ਹੈਗੀਆਂ ਅਤੇ ਸਾਨੂੰ ਲੱਗਦਾ ਕਿ Punjab ਦੇ ਵਿੱਚ ਅਸੀਂ ਜਿਹੜਾ ਡੈਂਗੀ ਅਤੇ ਜਿਹੜਾ ਚਿਕਨਗੁਨੀਆ ਹੈਗਾ, ਇਹਨੂੰ ਇਫੈਕਟਿਵਲੀ ਕੰਟਰੋਲ ਕਰਾਂਗੇ।
ਸਾਡੇ ਕੋਲੇ ਮਾਈਗ੍ਰੇਟਰੀ ਲੇਬਰ ਆਉਂਦੀ ਹੈ, ਉਹ ਬਾਹਰੋਂ ਆ ਜਾਂਦੇ ਉਹਨਾਂ ਦੇ ਵਿੱਚ, ਉਹਨਾਂ ਦੇ ਵਿੱਚ ਸੀਗਾ ਅਤੇ ਉਹਨਾਂ ਦੀ ਵੀ ਅਸੀਂ ਟੈਸਟਿੰਗ ਵਧਾ ਰਹੇ ਹਾਂ।
ਔਰ ਸਾਡੇ ਆਲਰੇਡੀ 6 ਜ਼ਿਲ੍ਹੇ ਜਿਹੜੇ ਹੈਗੇ ਆ, ਉਹਨਾਂ 'ਚ ਪਿਛਲੇ ਸਾਲ ਇੰਡੀਜੀਨਸ ਕੋਈ ਮਤਲਬ ਇੰਡੀਜੀਨਸ ਦਾ ਮਤਲਬ।
ਉਹਨਾਂ ਦਾ ਵੀ ਇਲਾਜ ਜਿਹੜਾ ਸਾਰਾ ਫ੍ਰੀ ਕਰਦੇ ਵੀ ਜਦੋਂ ਆਉਣ ਅਤੇ ਜੇ ਕਿਸੇ ਨੂੰ ਇਹ ਬਿਮਾਰੀ ਹੋਵੇ, ਉਹਦਾ ਦੇਖ ਕੇ, ਤਾਂ ਕਿ ਉੱਥੇ ਸਟੈਗਨੈਂਟ ਵਾਟਰ ਨਾ ਹੋਵੇ, ਕਿਉਂਕਿ ਉਸ ਤੋਂ ਹੀ ਮੱਛਰ ਨੇ ਲੈ ਕੇ ਫਿਰ ਅੱਗੇ ਸਪਰੈਡ ਕਰਨਾ। ਸੋ ਇਹ ਜਿਹੜੀ ਸਾਰੀ ਸਾਡੀ ਕੋਸ਼ਿਸ਼ ਹੈ ਅਤੇ ਮੈਂ ਉਮੀਦ ਕਰਦਾ ਕਿ ਮੀਡੀਆ ਨੂੰ ਘਰ ਘਰ ਤੱਕ ਪਹੁੰਚਾਏਗਾ, ਪਿੰਡ ਪਿੰਡ ਤੱਕ ਪਹੁੰਚਾਏਗਾ ਅਤੇ ਅਸੀਂ ਜਿਹੜਾ ਹੈਗਾ ਲੋਕਾਂ ਨੂੰ ਜਿਹੜਾ ਹੈਗਾ ਬਹੁਤ ਵੱਡੀ ਰਾਹਤ। ਨਹੀਂ ਤਾਂ ਜਦੋਂ ਡੈਂਗੀ ਦਾ ਸੀਜ਼ਨ ਆਉਂਦਾ ਸੀ, ਹਾਹਾਕਾਰ ਮਚਿਆ ਹੁੰਦਾ ਸੀ, ਹਸਪਤਾਲ ਭਰੇ ਹੁੰਦੇ ਸੀ। ਪਿਛਲੀ ਵਾਰੀ ਬਹੁਤ ਘੱਟ ਹੈ। ਇਸ ਵਾਰੀ ਮੈਂ ਮੈਡੀਕਲ ਕਾਲਜ ਨਾਲ ਵੀ ਇਨ ਟੱਚ ਹੈ, ਮੈਂ ਸਾਰਿਆਂ ਤੋਂ ਲਗਾਤਾਰ ਰਿਪੋਰਟ ਲੈ ਰਿਹਾ, ਕਹਿੰਦੇ ਇਸ ਵਾਰੀ ਕੇਸਸ ਨਹੀਂ ਆਉਂਦੇ ਸੀ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਮੰਤਰੀ ਜੀ, ਤੁਸੀਂ ਐਤਕੀ ਸਕੂਲ।
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਮੰਤਰੀ ਜੀ।